ਟ੍ਰੀਟਮੈਂਟ ਚੱਲ ਰਹੀ ਹੈ ਉਹਦੀ ਵੀ, ਲੇਕਿਨ ਇਹ ਗਰੀਬ। ਇੱਕ ਵਾਰੀ ਤਾੜੀਆਂ ਵਜਾਓ ਯਾਰ ਇਹਦੇ ਵਾਸਤੇ। ਇਹਦੀ comedy ਸੁਣਿਓ ਕਿੰਨੀ ਪਿਆਰੀ ਹੈ। ਗੁੱਗੂ ਗਿੱਲ, ਯੋਗਰਾਜ, ਹਰ ਕਲਾਕਾਰ ਦੀ ਆਵਾਜ਼, ਅਮਰੀਸ਼ ਪੁਰੀ ਦੀ ਆਵਾਜ਼, ਸਾਰੀਆਂ ਆਵਾਜ਼ਾਂ ਇਹ ਕੱਢੇਗਾ ਭਰਾ ਮੇਰਾ। ਆ ਜਾਓ।
ਸੁਰ ਕਲਾਮ ਮਾਂ ਸਰਸਵਤੀ ਦਾ ਦਿੱਤਾ ਹੋਇਆ। ਸੁਰ ਹੋਣਾ ਵੀ ਬੰਦੇ ਨੂੰ ਚਾਹੀਦਾ, ਭਾਵੇਂ ਘਰ ਸੁਰ ਹੋ ਜਵੇ ਚਾਹੇ ਬਾਹਰ ਸੁਰ ਹੋ ਜਵੇ, ਸੁਰ ਜ਼ਰੂਰੀ ਆ। ਮੀਆਂ ਬੀਵੀ ਦਾ ਵੀ ਸੁਰ ਜ਼ਰੂਰੀ ਹੋਣਾ ਚਾਹੀਦਾ। ਜਿਹੜੇ ਮਰਜੀ ਘੋਰੀ ਸਾ ਸਰਕਾਰ, ਬੰਤ ਬਾਬਾ ਜੀ, ਬਿੱਟੂ ਸਾਈਂ ਜੀ, ਕੁਝ ਹੋ ਜਵੇ, ਜੋ ਕਰਤਾ ਹੈ ਪਰਮਾਤਮਾ ਕਰਦਾ, ਚਾਹੇ ਚੰਗਾ ਕਰੇ ਚਾਹੇ ਮਾੜਾ ਕਰੇ, ਉਹਦੇ ਹੱਥ ਡੋਰ ਆ। ਮੈਂ ਤਾਂ ਬੰਦਾ ਜਮਾਂ ਹੀ ਕਮਜ਼ੋਰ ਆ। ਜਿਸ ਟਾਈਮ ਮੇਰਾ ਹੀਰੋ ਬਣਦਾ ਟਾਈਮ ਸੀ, ਉਸ ਟਾਈਮ ਮੇਰੀ ਕਦਰ ਨਹੀਂ ਪਈ। ਜਿਸ ਟਾਈਮ ਮੈਂ ਸਨੀ ਦਿਓਲ ਉਹਨਾਂ ਕੋਲ ਗਿਆ, ਮੈਂ ਮੇਰੀ ਕਦਰ ਨਹੀਂ ਪਈ। ਹੁਣ ਮੈਂ ਦੋ ਦੋ ਕੁ ਆਵਾਜ਼ਾਂ ਕੱਢੂੰਗਾ ਪੰਜਾਬ ਨੇ ਬਲਕਿ,
क्योंकि संगीत सुनने से ज्ञान नहीं मिलता, याद रखियो, संगीत सुनने से ज्ञान नहीं मिलता और मंदिर जाने से भगवान नहीं मिलता। लोग पूजते हैं पत्थरों को इसलिए कि इस कलयुग के अंदर अच्छा इंसान नहीं मिलता, इस कलयुग के अंदर अच्छा इंसान नहीं मिलता।
ਬਾਬਾ ਜੀ ਸਿਰੇ ਲਾ ਦਿੰਦੇ ਹੋ ਤੁਸੀਂ, ਜਮਾਂ ਹੀ ਤੋੜ ਤੇ ਨਕਾਰਦੇ ਹੋ ਵੀ ਪੂਰਾ। ਆ ਗੱਲ ਕਰੀਏ ਪੰਜਾਬੀ ਫਿਲਮਾਂ ਬਣਦੀਆਂ ਤੀਆਂ, ਪੰਜਾਬੀ ਫਿਲਮਾਂ ਕਿੱਦਾਂ ਬਣਦੀਆਂ ਸੀ, ਯੋਗਰਾਜ ਕਿੱਦਾਂ ਆਉਂਦਾ ਸੀ, ਉਹਨਾਂ ਦਾ ਤੁਰਨ ਦਾ ਸਟਾਈਲ, ਗੁੱਗੂ ਗਿੱਲ ਦਾ, ਤੇ ਉਹ ਅਨੇਕਾਂ ਹੀ ਫਿਲਮਾਂ 'ਚ ਕੰਮ ਕੀਤਾ ਉਹਨਾਂ ਨੇ। ਯੋਗਰਾਜ ਦਾ ਇੱਕ ਡਾਇਲੌਗ ਬੜਾ ਮਸ਼ਹੂਰ ਸੀ, ਕਿਹੜੀ ਭੂਆ ਕੋਲ ਚੱਲਿਆ, ਉਹੀ ਡਾਇਲੌਗ ਤੁਹਾਡੇ ਸਾਹਮਣੇ। ਇੱਕ ਵਾਰੀ ਸਰਕਾਰਾਂ ਦੇ ਨਾਂ ਤੇ ਤਾੜੀਆਂ ਮਾਰ ਦਿਓ। ਮੁਝੇ ਕੁਝ ਨਹੀਂ ਚਾਹੀਦਾ, ਮੁਝੇ ਫਕੀਰ ਚਾਹੀਦੇ ਨੇ, ਰੋਟੀ ਤੋਂ ਵੀ ਭੁੱਖਾ ਰਹਿ ਜੂੰ, ਮੇਰੀ ਤਕਦੀਰ ਬਦਲਦੇ ਚਾਹੀਦੇ ਨੇ। ਇੱਕ ਵਾਰੀ ਬਾਬਾ ਬੰਤ ਜੀ ਬਿੱਟੂ ਸਾਈਂ ਦੇ ਨਾਂ ਤੇ ਤਾੜੀ ਮਾਰ ਦੋ। ਹਾਂ, ਤੈਨੂੰ ਕੀ ਚਾਹੀਦਾ? ਲਓ ਯੋਗਰਾਜ ਕਿੱਦਾਂ? ਕੀਬੋਰਡ ਵਾਲਾ ਕਿੱਥੇ ਆ? ਹੱਥ ਚੱਕ ਲਾ ਜਾਂ ਤਾਂ ਵਜਾ ਦੇ, ਲਾ ਲਾ ਸੁਰ ਲਾ ਦੇ, ਟੈਂ ਟੈਂ ਟੈਂ, ਏਦਾਂ ਨਹੀਂ ਵਿੱਚ ਟੈਂ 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 ਟੈਂ। ਹਾਂ, ਕੱਢ ਲਾ ਸੱਪ ਜਿਹੜਾ ਕੱਢਣਾ। ਆਏ ਹਾਏ ਹਾਏ, ਆਹ ਤਾਂ ਆਸ਼ਕੀ ਫਿਲਮ ਵਾਲਾ ਵਜਾਉਣ ਲੱਗ ਗਿਆ। ਅ ਯੋਗਰਾਜ ਕਿੱਦਾਂ ਬੋਲਾ?
ਓਏ ਕਿਹੜੀ ਭੂਆ ਕੋਲ ਚੱਲਿਆ ਲੱਖ ਰੁਪਈਆ ਲੈ ਕੇ ਨੱਚਦਾ? ਓਏ ਫੁੱਫੜ ਤਾਂ ਤੇਰਾ ਸਾਹਮਣੇ ਖੜਾ ਓਏ। ਓਏ ਫੁੱਫੜ ਨੂੰ ਦੇਖ ਕੇ ਤਾਣੀਆਂ ਕਿਉਂ ਆਉਣ ਲੱਗ ਗਿਆ ਮੌਲਿਆ? ਜਾ ਚਲੇ ਜਾ, ਜਾ ਚਲੇ ਜਾ। ਓਏ ਅਸੀਂ ਤਾਂ ਨੱਕ ਤੇ ਮੱਖੀ ਨਹੀਂ ਬਹਿਣ ਦਿੱਤੀ ਔਰਤ, ਤਾਂ ਮੱਖੀ ਖਾਣ ਨੂੰ ਮਜਬੂਰ ਕਰਦੀਆਂ ਗੁਲਾਬੋ। ਜਾ ਚਲੇ ਜਾ, ਜਾ ਚਲੇ ਜਾ। ਫਿਰ ਗੱਗੂ ਗੱਲ ਅੱਪ ਕਰ ਦੋ ਭਾਜੀ, ਇੱਕੋ ਇੱਕੋ ਜਮੀ ਬੰਦ ਕਰ ਦੋ, ਉਧਰੋਂ ਕਰੋ ਉਹ ਸਾਹਮਣੇ। ਹਾਂ ਹਾਂ, ਪਤਾ ਇਹਨਾਂ ਨੂੰ ਬੰਤ ਬਾਬਾ ਜੀ ਸਾਰਾ ਹੀ ਪਤਾ ਪੰਜਾਬ 'ਚ। ਲਓ ਯੋਗਰਾਜ ਤੇ ਗੱਗੂ ਗਿੱਲ ਦੀ ਟੱਕਰ ਹੁੰਦੀ ਆ, ਉਹ ਕਿੱਦਾਂ ਹੁੰਦੀ ਆ? ਗੱਗੂ ਗਿੱਲ ਕੀ ਜਵਾਬ ਦਿੰਦਾ, ਗੱਗੂ ਗਿੱਲ ਯੋਗਰਾਜ ਕੀ ਕਹਿੰਦਾ? ਓਏ ਤੇਰੀ ਜਵਾਨੀ ਤੇ ਤਰਸ ਆਉਂਦਾ ਮੌਲਿਆ, ਓਏ ਤੇਰਾ ਨਾਂ ਤਾਂ ਦੱਸ, ਤੇਰਾ ਨਾਂ ਕੀ ਆ ਸੂਰਮਿਆ? ਨਾ ਸਾਨੂੰ ਮੇਰਾ ਮਨ ਕਰਦਾ। ਹੁਣ ਗੱਗੂ ਗਿੱਲ ਕੀ ਕਹਿੰਦਾ? ਓਏ ਜੇ ਤੈਨੂੰ ਨਾ ਦੱਸ ਦਿੱਤਾ ਮਿੱਟੀ ਦੇ ਵਾਵਿਆ, ਓਏ ਤੈਨੂੰ ਬੁਖਾਰ ਚੜ ਜਾਣਾ ਓਏ, ਜਾ ਚਲੇ ਜਾ। ਲਓ ਆ ਜਾਮਾ ਚਲਾ ਕੇ ਕਹਿੰਦਾ ਮੋਟਰਸਾਈਕਲ। ਆਹਾ, ਸਰਕਾਰ ਤੁਹਾਡਾ ਹੁਕਮ ਚਾਹੀਦਾ ਜਿਵੇਂ ਤੁਸੀਂ ਕਹੋਗੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਸਰਕਾਰ, ਅਸੀਂ ਤਾਂ ਤਾਬੇਦਾਰ ਆ, ਤੁਹਾਡੇ ਜੋੜਿਆਂ ਦੀ ਧੂੜ ਆ। ਕੋਰੀਸਾ ਸਰਕਾਰ, ਬਾਪੂ ਗੰਗਾ ਜੀ, ਉਹਨਾਂ ਦੀ ਕਿਰਪਾ ਇਸ ਬੱਚੇ ਤੇ। ਲਓ ਮੋਟਰਸਾਈਕਲ ਜਾਮਾ। ਕਚਰਾ ਆ ਗਿਆ ਦੀ ਤੇਲ ਚ। ਹੁਣ ਬੋਲਟ ਮੋਟਰਸਾਈਕਲ ਸਟਾਰਟ ਕਿਦਾਂ? ਹੈਪੀ ਸਾਈਂ ਜੀ ਬਹਿ ਜਾਓ, ਇਹ ਸਟਾਰਟ ਮਸੀ ਹੋਇਆ।
ਐਨੇ ਕੁ ਹਾਜ਼ਰੀ ਮਦਨ ਸਾਈਂ ਜੀ, ਹੈਪੀ ਸਾਈਂ ਜੀ, ਕਿਆ ਬਾਤ ਆ, ਮੇਰੀ ਜਾਨ ਆ। ਇਹ ਸਾਈਂ ਵੀ ਕਹਿੰਦੇ ਤੇਰੇ ਮੁਖੜੇ ਤੇ ਲਾਲੀ ਹੋਵੇ, ਹੱਸਦਾ ਬੜਾ ਪਿਆਰਾ ਲੱਗਦਾ, ਤੇ ਯਾਰੀ ਤੇਰੀ ਬਿੱਟੂ ਸਾਈਂ ਨਾਲ ਹੋਵੇ, ਇਹ ਸਾਰਾ ਜੱਗ ਕਹਿੰਦਾ। ਉਹ ਬੰਤ ਵੀ ਜਾਨ ਵਾਰਦਾ, ਜਦੋਂ ਇਹਨਾਂ ਫਕੀਰਾਂ ਦੀ ਗੱਲ ਚੱਲਦੀ ਆ ਫਿਰ ਮੰਦਰ ਮਸੀਤ ਵੀ ਸੱਜਦੇ ਹੋਵੇ। ਇੱਕ ਵਾਰ ਤਾੜੀ ਮਾਰ ਦਿਓ ਸਾਡੇ ਬਿੱਟੂ ਸਾਈਂ ਜੀ, ਬਾਬਾ ਸੀਤਲ ਜੀ ਦੇ ਦਰਬਾਰ ਤੋਂ ਅਸੀਂ ਖੂਹ ਵਾਲੀਆਂ ਸਰਕਾਰਾਂ ਦਾ ਬਹੁਤ ਧੰਨਵਾਦ। ਅਗਲੀ ਹਾਜ਼ਰੀ ਸਾਡੇ ਪੰਜਾਬ ਦੇ ਬਲਕਿ ਹਿੰਦੁਸਤਾਨ ਦੀ ਆਵਾਜ਼, ਜਿਨ੍ਹਾਂ ਨੇ ਗੁਰਦਾਸ ਮਾਨ ਨਾਲ, ਬੱਬੂ ਮਾਨ ਨਾਲ, ਸਰਦੂਲ ਸਿਕੰਦਰ ਜੀ ਨਾਲ ਸਟੇਜ ਸੈਕਟਰੀ ਕੀਤੀ ਹੈ, ਬਾਬਾ ਬਾਬਾ ਜੀ।
live ਚੱਲਦਾ ਪਿਆ, ਬੱਬੂ ਮਾਨ ਨਾ ਕਰੀ ਭਰਾਵਾ, ਮੈਂ ਬੱਬੂ ਮਾਨ ਨਾਲ ਨਹੀਂ ਕੀਤੀ। ਮਾਨ ਸਾਹਿਬ ਨਾਲ, ਚੰਚਲ ਜੀ ਨਾਲ, ਲੱਖਾ ਜੀ ਨਾਲ, ਸਲੀਮ, ਫਰੋਜ਼ ਖਾਨ, ਵਡਾਲੀ ਸਾਹਿਬ, ਖਾਨ ਸਾਹਿਬ, ਇਹਨਾਂ ਸਾਰਿਆਂ ਨਾਲ ਕੀਤੀ ਹੈ, ਬੱਬੂ ਮਾਨ ਸਾਹਿਬ ਨਾਲ ਨਹੀਂ ਕੀਤੀ। ਐਵੇਂ live ਚੱਲਦਾ ਪਿਆ। ਤੇ ਆਓ ਬੈਸਿੰਗ, ਜਿਨ੍ਹਾਂ ਨੇ ਲੰਗਰ ਪ੍ਰਸ਼ਾਦੇ ਨਹੀਂ ਛਕੇ ਉਹ ਲੰਗਰ ਪ੍ਰਸ਼ਾਦੇ ਜ਼ਰੂਰ ਛਕਿਓ, ਕਿਉਂਕਿ ਜਿਨ੍ਹਾਂ ਨੇ ਫਕਰਾ ਫਕੀਰਾਂ ਦੇ ਦਰ ਦੇ ਲੰਗਰ ਨਹੀਂ ਨਾ ਛਕੇ, ਫਿਰ ਉਹਨਾਂ ਦੇ ਘਰਾਂ 'ਚ ਲੰਗਰ ਨਹੀਂ ਰਹਿੰਦਾ। ਜਿਹੜੇ ਛਕ ਕੇ ਜਾਂਦੇ ਫਿਰ ਲੰਗਰਾਂ ਦੀ ਥੋੜ ਵੀ ਨਹੀਂ ਰਹਿੰਦੀ। ਹੈਪੀ ਬਾਬਾ ਜੀ, ਲੰਗਰਾਂ ਦੀ ਥੋੜ ਵੀ ਨਹੀਂ ਰਹਿੰਦੀ ਜਿਹੜੇ ਫਕਰਾਂ ਫਕੀਰਾਂ ਦੇ ਦਰਾਂ 'ਚ ਲੰਗਰ ਛਕ ਕੇ ਜਾਂਦੇ ਨੇ। ਭੁੱਟੋ ਸਾਹਿਬ ਕੀ ਗੱਲ ਹੈ? ਰੋਹਿਤ ਸ਼ਰਮਾ ਜੀ, ਹਨੀ ਭਾਰਦਵਾਜ ਜੀ, ਸ਼ਿਵ ਸੈਨਾ ਵਾਲੇ, ਆਓ ਮੈਂ ਬਿੱਟੂ ਸਾਈਂ ਜੀ ਨੂੰ ਕਹਾਂਗਾ ਇਹਨਾਂ ਦਾ ਸਨਮਾਨ ਕਰ ਦਈਏ ਆਪਾਂ, ਕਿਉਂਕਿ ਅੱਜ।